ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਦਿਖਾਉਣੇ ਆਂਗੇ ਕੰਮਕਾਰ ਤੁਹਾਨੂੰ ਵੀ ਕੱਲ੍ਹ ਆਪਾਂ ਕੀ ਕੀਤਾ ਗਾ। ਤੇ ਕੱਲ੍ਹ ਇੱਕ ਇੱਟਾਂ ਦੀ ਟਰਾਲੀ ਆ ਗਈ ਸੀਗੀ ਤੇ ਆਹ ਕੱਲ੍ਹ ਮਿਸਤਰੀ ਨੇ ਬਣਾਇਆ ਬਾਥਰੂਮ। ਬਰੇਤੀ ਵੀ ਆਪਾਂ ਕੱਲ੍ਹ ਮੰਗਾ ਲਈ ਇੱਕ ਟਰਾਲੀ ਤੇ ਆਹ ਬਣਾਇਆ ਬਾਥਰੂਮ। ਇਹ ਟੈਂਪਰੇਰੀ ਹੈਗਾ ਕੇਰਾਂ, ਵਿੱਚੋਂ ਕਰਤੀ ਟੀਪ, ਪਲਸਤਰ ਨਹੀਂ ਕੀਤਾ ਕੇਰਾਂ ਤੇ ਥੱਲੇ ਘੁਲਗਾ ਪਾਤਾ ਤੇ ਟੀਨਾਂ ਹੀ ਪਾ ਤੀਆਂ ਦੋ, ਕਿਉਂਕਿ ਇਹ ਐ ਨਹੀਂ ਪਤਾ ਆਪਾਂ ਕਦੋਂ ਚੱਕ ਦਈਏ। ਕੇਰਾਂ ਵੈਸੇ ਹੀ ਬਣਾਇਆ ਆਪਾਂ, ਇੱਥੇ ਮਹੀਨੇ ਕੁ ਤੱਕ ਆ ਜਾਂਗੇ ਇੱਥੇ। ਤੇ ਅੱਜ ਮੂਹਰੇ ਬਣਾਵਾਂਗੇ, ਇੱਥੇ ਥੜਾ ਬਣਾਉਣਾ ਗਾ ਲੀੜੇ ਲੂੜੇ ਧੋਣ ਵਾਸਤੇ ਤੇ ਨਾਲੇ ਟੈਂਕੀ ਰੱਖਣ ਵਾਸਤੇ। ਇਹ ਇੰਨਾ ਉੱਚਾ, ਇੰਨਾ ਉੱਚਾ, ਤੇ ਉਹਦੀ ਡੱਗੀ ਬਣਾ ਦਿਆਂਗੇ ਇਕੱਠੀ, ਜਿਹਦੇ 'ਚ ਇਕੱਠਾ ਪਾਣੀ ਜਾਵੇ ਥੜੇ ਦਾ ਤੇ ਬਾਥਰੂਮ ਦਾ। ਤੇ ਇੱਥੇ ਪੱਟ ਦਿਆਂਗੇ ਟੋਆ, ਪਟਾ ਦਿਆਂਗੇ ਡੂੰਘਾ ਤੇ ਉਹਦੇ 'ਚ ਪਾਣੀ ਜਾਇਆ ਕਰੂਗਾ ਥੱਲੇ ਧਰਤੀ 'ਚ। ਧੁੱਪ ਨਿਕਲ ਆਈ ਆ, ਹਜੇ ਠੰਡ ਓਨੀ ਨਹੀਂ ਹੋਈ, ਤੜਕੇ ਤੜਕੇ ਠੰਡ ਜਿਹੀ ਹੁੰਦੀ ਹੈਗੀ, ਦੁਪਹਿਰੇ ਤੱਕ ਗਰਮੀ ਆਉਂਦੀ ਹੈ, ਚੰਗਿਆੜੇ ਨਿਕਲਦੇ ਦੁਪਹਿਰੇ ਤਾਂ। ਟੈਂਕੀ ਵੀ ਆਹ ਇੱਥੋਂ ਚੱਕ ਕੇ ਜਦੋਂ ਥੜਾ ਬਣ ਗਿਆ, ਥੜੇ 'ਤੇ ਰੱਖ ਦਿਆਂਗੇ। ਤੇ ਕੱਸੀ ਦੇ ਪਾਣੀ ਦਾ ਔਖਾ ਹੋਇਆ ਪਿਆ ਸੀਗਾ ਤੇ ਸੂਆ ਆ ਗਿਆ ਗਾ ਤੇ ਆ ਜੂਗੀ 5-6 ਦਿਨਾਂ ਤੱਕ ਟੂਟੀ ਆਉਣ ਲੱਗ ਜੂਗੀ। ਆਹ ਟੂਟੀ ਆਪਣੇ ਲਾਈ ਵੀ ਆ, 5-6 ਦਿਨਾਂ ਤੱਕ ਟੂਟੀ ਆਉਣ ਲੱਗ ਜੂ। ਤੇ ਕੱਲ੍ਹ ਆਪਾਂ ਇੱਕ ਟਰਾਲਾ ਵੀ ਸਟਾ ਲਿਆ ਸੀਗਾ, ਇੱਥੇ ਬਾਹਲਾ ਨੀਵਾਂ ਆਇਆ ਸੀਗਾ ਤੇ ਆਹ ਵਧੀਆ ਰਾਹ ਬਣ ਗਿਆ ਹੁਣ। ਅੱਧਾ ਕੁ ਰੱਖ ਲਿਆ, ਅੱਧਾ ਕੁ ਖਿਲਾਰਤਾ ਆਪਾਂ। ਅੱਜ ਇੱਟਾਂ ਹੋਰ ਆਉਣਗੀਆਂ ਤੇ ਦਿਖਾਵਾਂਗੇ ਫਿਰ ਤੁਹਾਨੂੰ। ਲਓ ਬਈ, ਆਹ ਬਣਾਤਾ ਥੜਾ, ਹੁਣ ਪਾਵਾਂਗੇ ਘੋਲਗਾ ਇਹ 'ਤੇ।
ਲਓ ਬਈ, ਉਹ ਤੇ ਘੋਲਗਾ ਪਾਤਾ, ਇਹਨ ਫਰਸ਼ ਵਧੀਆ ਬਣਾਤੀ।
ਉਹਦੇ ਵਿੱਚ ਬੱਜਰੀ ਹੋ ਗਿਆ ਅੱਧਾ ਬਸ। ਉਹਦੇ ਮਲਬਾ ਬੱਠਾ ਚੱਕ ਲਿਆ।
ਐਂ ਬਣਾਤਾ, ਪੂਰਾ ਵਧੀਆ ਬਣ ਗਿਆ।
ਉਹਨੇ ਪਿਆ ਮਲਬਾ ਇਹ ਨਹੀਂ ਪਿਆ, ਉਹ ਚੱਕ ਲਿਆ ਯਾਰ। ਬਾਲੇ ਵੱਟੇ ਆ ਰੋਲ ਕੇ ਚੱਕ ਲਿਆ।
ਇੱਧਰ ਡੱਗੀ ਬਣਾਉਣੀ ਆ ਪਾਣੀ ਨਿਕਲਣ ਨੂੰ।
ਦੇਖ ਡੂੰਘਾ ਡਾਂਗਾ
ਇੱਟਾਂ ਹੋਰ ਆਈਆਂ ਸੀ ਅੱਜ, ਅੱਜ ਛਿੱਟ ਵਾਲੀ ਇੱਟ ਆਈ ਆ, 2500 ਇੱਟ ਹੋਰ ਲਾ ਗਏ।
73 ਇੱਟਾਂ ਘੱਟ ਆ, ਯਾਦ ਰੱਖਿਓ ਹੁਣ।
ਕੋਈ ਨਹੀਂ, ਕੋਈ ਨਹੀਂ।
ਮੋਟੇ ਮੋਟੇ ਕੱਢ ਦੇ, ਗਲੇ 'ਚ ਕੱਢ ਦਿੰਦਾ ਮੋਟੇ, ਕੋਈ ਨਹੀਂ।
ਮਿਸਤਰੀ ਦਾ ਕੰਮ ਮੁੱਕ ਜਾਣਾ ਬਸ ਅੱਜ। ਬਹੁਤ ਵਧੀਆ ਕੰਮ ਕੀਤਾ। ਤੇ ਆਹ ਤਾਂ 1500 ਹੀ ਆ ਪੂਰੀ ਆ। ਕੋਈ ਨਹੀਂ, ਚੱਲ 73 ਇੱਟਾਂ ਘੱਟ ਆ, ਫੇਰ ਦੇ ਜਾਣਗੇ।
ਅੱਛਾ, ਚੱਲ ਇੱਕ ਵਾਰੀ ਪੱਕੀ ਖੜਕਦੀ ਬਹੁਤ।
ਪੱਕੀ ਤਾਂ ਉਨੀ ਹੁੰਦੀ ਆ ਬਸ, ਇਹ ਤੇ ਇਕੱਲੀ ਉਹ ਲੱਗੀ ਆ।
105,000 ਨੂੰ।
5100।
105,000।
ਹਾਂ। ਲਓ ਬਈ, ਹੋ ਗਿਆ ਫਾਈਨਲ ਆਪਣੇ, ਇਹ ਮਿਸਤਰੀ ਦਾ ਕੰਮ ਮੁੱਕ ਗਿਆ। ਤੇ ਅੱਜ ਆਹ ਜਿਹੜਾ ਕੰਮ ਸੀਗਾ, ਇੱਕ ਤਾਂ ਥੜਾ ਬਣਾਤਾ ਮੂਹਰੇ ਲੀੜੇ ਲੂੜੇ ਧੋਣ ਨੂੰ, ਤੇ ਇੱਧਰ ਬਣਾਤਾ ਬਾਥਰੂਮ, ਤੇ ਨਾਲ ਆਹ ਬਣਾਤੀ ਡੱਗੀ ਪਾਣੀ ਪੈਣ ਵਾਸਤੇ। ਇੱਧਰ ਪੱਟਾਂਗੇ ਟੋਆ ਤੇ ਇੱਧਰੋਂ ਪਾਈਪ ਲਾ ਕੇ ਟੋਏ 'ਚ ਸੁੱਟ ਦਿਆਂਗੇ ਤੇ ਪਾਣੀ ਜਾਇਆ ਕਰੂ ਭੱਜਿਆ ਫਿਰ। ਤੇ ਇੱਥੇ ਆਪਾਂ ਕੱਲ੍ਹ ਨੂੰ ਪੱਟਾਂਗੇ ਟੋਆ, ਕਿਉਂਕਿ ਹੁਣ ਟੂਟੀ ਆਉਣ ਲੱਗ ਜਾ ਕਰੂਗੀ, ਟੂਟੀ ਆ ਜਾ ਕਰੂਗੀ ਤੇ ਟੂਟੀ ਦੇ ਪਾਣੀ ਨਾਲ ਆਪਾਂ ਤਰਾਈ ਕਰਿਆ ਕਰਾਂਗੇ ਤੇ ਸੀਮੈਂਟ 'ਚ ਪਾਇਆ ਕਰਾਂਗੇ। ਤੇ ਇੱਧਰ ਅੱਜ ਇੱਟਾਂ ਦਾ ਇੱਕ ਹੋਰ ਗੇੜਾ ਆ ਗਿਆ ਸੀਗਾ। ਤੇ ਉੱਤੇ ਉਹ ਜਿਹੜੀ ਡੱਗੀ ਜਿਹੀ ਬਣਾਈ ਹੈਗੀ ਪਾਣੀ ਇਕੱਠਾ ਹੋਣ ਵਾਸਤੇ, ਉਹਦੇ ਉੱਤੇ ਰੱਖਣ ਵਾਸਤੇ ਬਣਾਤੀ ਆਹ ਸਲੈਬ ਛੋਟੀ ਜਿਹੀ। ਇਹ ਤਾਂ ਇੱਧਰ ਆਇਆ ਵਿੱਕੇ ਕੇ। ਆਹ ਕੰਧ, ਆਹ ਕੰਮ ਕੀਤਾ ਇੱਥੋਂ ਲੈ ਕੇ ਇੱਕ ਆਹ ਪਾਇਆ ਆਪਾਂ ਪਸ਼ੂਆਂ ਵਾਲਾ ਤੇ ਵਲਗਣ ਕੀਤਾ, ਵਲਗਣ ਹੋ ਗਿਆ। ਇੱਕ ਕੌਲਾ ਛੱਡ ਲਿਆ ਸੀਗਾ ਆਪਾਂ, ਉਹ ਤਾਂ ਕਰਕੇ ਛੱਡਿਆ ਵੀ ਅੰਦਰ ਟਰਾਲਾ, ਟਰੈਕਟਰ ਇੱਟਾਂ ਵਾਲਾ ਜਾਂ ਬਜਰੀ ਵਾਲਾ ਉਹ ਆਉਂਦੇ ਰਹਿੰਦੇ ਹੈਗੇ, ਤਾਂ ਕਰਕੇ ਇਹਨਾਂ ਨਾਲ ਸੌਖਾ ਆ ਜਾਇਆ ਕਰੂਗਾ। ਤੇ ਬਰੇਤੀ ਆਪਾਂ ਕੱਲ੍ਹ ਮੰਗਾ ਲਈ ਸੀ 30 ਗੱਟੇ ਸੀਮੈਂਟ ਦੇ। ਤੇ ਆਹ ਇੱਟ ਆ ਜਿਹੜੀ, ਆਹ ਇੱਟ ਦਾ ਤੇ ਅੱਜ ਵਾਲੀ ਇੱਟ ਦਾ ਫਰਕ ਆ, ਕਿਉਂਕਿ ਜਿਹੜੀ ਆਹ ਇੱਟ ਆ ਇਹ ਇੱਕ ਨੰਬਰ ਆ, ਇਹ 'ਤੇ ਕੋਈ ਛਿੱਟ ਨਹੀਂ ਲੱਗੀ। ਜਿਹੜੀ ਅੱਜ ਵਾਲੀ ਆ ਇਹ 'ਤੇ ਛਿੱਟ ਲੱਗੀ ਵੀ ਆ ਥੋੜ੍ਹੀ ਥੋੜ੍ਹੀ, ਹੈ ਨਾ, ਮਾੜੀ ਮਾੜੀ ਕਣੀਆਂ ਜਿਹੀਆਂ ਪਈਆਂ ਵਾਂਗਾਂ ਇਹਦੇ ਉੱਤੇ। ਤੇ ਰੇਟ ਦਾ ਬਹੁਤ ਫਰਕ ਹੈਗਾ ਤੇ ਪੱਕੀ ਉਦੋਂ ਵੱਧ ਹੀ ਆ ਇਹ ਇੱਟ।
ਬਾਬਾ ਇੱਧਰ ਕਰੀ ਜਾਂਦਾ ਸੈੱਟ। ਇੱਧਰ ਮਿੱਟੀ ਕਿਤੋਂ ਉੱਚੀ ਨੀਵੀਂ ਆ। ਉਧਰ ਢੋਲ ਵੀ ਆਪਾਂ ਚੱਕ ਲਿਆਂਦਾ ਘਰੋਂ। ਤੇ ਆਹ ਪਸ਼ੂਆਂ ਵਾਲੇ ਗੱਦੇ ਆ, ਪਸ਼ੂ ਆਪਣੇ ਹੈ ਨਹੀਂ, ਗੱਦੇ ਜਿਹੀ ਰੁਲਦੇ ਫਿਰਦੇ ਆ। ਇੱਥੇ ਰੱਖਤਾ ਢੋਲ। ਤੇ ਆਹ ਪਿਆ ਇੱਧਰ ਸਰਗਾ, ਕੱਲ੍ਹ ਲਿਆਂਦਾ ਜਿਹੜਾ, 8 ਲੈਂਥਾਂ ਸਰਗੇ ਦੀਆਂ। ਇੱਧਰ ਪਿਆ ਸੀਮੈਂਟ। ਤੇ ਅੰਦਰੋਂ ਵੀ ਆਵੇ ਜਦੋਂ ਜਿਵੇਂ ਜਿਵੇਂ ਕੰਧਾਂ ਸੁੱਕੀ ਜਾਂਦੀਆਂ, ਉਹ ਹੋਣ ਲੱਗ ਗਿਆ ਚਿੱਟਾ ਜਿਹਾ, ਸੋਰਾ ਹੋਣ ਲੱਗ ਗਿਆ। ਇਹ ਬੜਾ ਸੋਰਾ ਤੰਗ ਕਰਦਾ ਇਹ, ਇਹਦੇ ਨਾਲ ਸੀਮੈਂਟ ਵੀ ਡਿੱਗਦਾ ਹੋਊਗਾ। ਉਹ ਬੱਜਰੀ ਚੱਕ ਕੇ ਉਹ ਉੱਥੋਂ ਬਾਬੇ ਨੇ ਸਿੱਟਤੀ ਇੱਥੇ, ਚੁੰਡ ਚਲਾਤੀ, ਚੱਲ ਇਹ ਵਧੀਆ। ਇੰਨੇ ਗੱਟੇ ਖਾਲੀ ਹੋ ਗਏ। ਇਹ ਕੰਮ ਤਾਂ ਆਉਂਦੇ ਨਹੀਂ ਕਿਸੇ, ਬਸ ਅੱਗ ਹੀ ਲਾਉਣੀ ਪਊ ਇਹਨਾਂ ਨੂੰ। ਇੱਥੇ ਕਰ ਦਿਆਂਗੇ ਆਪਾਂ 2-3 ਦਿਨਾਂ ਤੱਕ ਮਕਾਨ ਦਾ ਕੰਮ ਸ਼ੁਰੂ। ਤੇ ਆਹ ਇੱਟਾਂ ਤੋਂ ਇੱਧਰ ਇੱਧਰ, ਇੱਟਾਂ ਤੋਂ ਇੱਧਰ ਇੱਧਰ ਤੇ ਉਹ ਮੰਜੇ ਤੱਕ, ਤੇ ਇੱਧਰ ਜਿੱਥੇ ਤੱਕ ਮੋਟਰਸਾਈਕਲ ਖੜ੍ਹਾ ਉਹ ਵੀ ਦਿਖਾਵਾਂਗੇ ਆਪਾਂ। ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕੀ ਕਮੀ ਆਪਣੀ ਵੀਡੀਓ 'ਚ ਤੇ ਕੀ ਜੇ ਵਧੀਆ ਲੱਗਦੀ ਆ ਲਾਈਕ ਕਰ ਦਿਆ ਕਰੋ। ਲਾਈਕ ਨਾਲ ਕੋਈ ਪੈਸੇ ਨਹੀਂ ਮਿਲਦੇ, ਇਕੱਲੀ ਮੋਟੀਵੇਸ਼ਨ ਹੀ ਮਿਲਦੀ ਹੈਗੀ ਵੀ ਇੰਨੇ ਬੰਦਿਆਂ ਨੇ ਲਾਈਕ ਕੀਤਾ। ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ ਤੇ ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ। ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।